ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੰਗਜੜੀ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਤੇ ਮੁਕਤਸਰ ਦੇ ਨੇੜੇ ਹੀ ਹੈ। ਇਹਦੇ ਨੇੜੇ ਇੱਕ ਪਾਸੇ ਦਬੜਾ ਪਿੰਡ ਹੈ। ਜਦੋਂ ਆਪਾਂ ਰੁਪਾਣੇ ਤੋਂ ਆਉਣੇ ਦੋਸਤੋ ਆਲਮ ਵਾਲੇ ਨੂੰ ਤੋਂ ਉਸ ਸੜਕ ਤੇ ਆਉਂਦਾ, ਤੇ ਵੈਸੇ ਗੋਨਿਆਣਾ ਪਿੰਡ ਮੁਕਤਸਰ ਦੇ ਬਿਲਕੁਲ ਨਾਲ ਆ, ਉੱਥੋਂ ਵੀ ਸੜਕ ਸਿੱਧੀ ਭੰਗਜੜੀ ਪਿੰਡ 'ਚ ਆਉਂਦੀ ਹੈ। ਜਿਹੜੇ ਘਰ 'ਚੋਂ ਵੀਡੀਓ ਬਣਾ ਰਹੇ ਆ ਬਾਈ ਹੋਰੀ ਘਰੇ ਪਸ਼ੂ ਪਾਲਣ ਦਾ ਕੰਮ ਕਰਦੇ ਆ, ਤੇ ਅੱਜ ਇਹਨਾਂ ਕੋਲ ਇੱਕ ਘਰ ਦੀ ਝੋਟੀ ਤਾਜੀ ਸੂਈ ਵੀ ਹੈ ਜਿਹੜੀ ਵਿਕਾਊ ਇਹਨਾਂ ਨੇ ਕੀਤੀ ਹੈ। ਆਪਾਂ ਇਹਦੇ ਸੰਬੰਧੀ ਗੱਲਬਾਤ ਕਰਨੀ ਹੈ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਇੱਕ ਬੇਨਤੀ ਹੈ ਵੀ ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ ਉਹ ਆ ਕੇ ਜ਼ਰੂਰ ਦੇਖਿਆ ਕਰੋ, ਆਪਦੀ ਤਸੱਲੀ ਕਰ ਲਿਆ ਕਰੋ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ, ਛੋਟਾ ਬੱਚਾ ਸਾਹਮਣੇ ਤੁਸੀਂ ਦੇਖ ਸਕਦੇ ਹੋ। ਆਓ ਇਹਦੀ ਡਿਟੇਲ ਪੁੱਛੀਏ, ਫਿਰ ਇਹ ਤੋਰ ਕੇ ਦਿਖਾਵਾਂਗੇ। ਸ਼ੁਰੂ 'ਚ ਹੀ ਦੱਸ ਦਿੰਦਾ ਵੀ ਇਹਦੀ ਜਿਹੜੀ ਡਿਮਾਂਡ ਹੈ, ਜਿਹੜਾ ਰੇਟ ਹੈ, ਉਹ ਬਾਈ ਜੀ ਹੋਰੀ ਫੋਨ ਤੇ ਰੱਖਣਗੇ। ਜਿਹੜਾ ਭਰਾ ਵੀਡੀਓ ਸਿਰਫ ਕਈ ਵਾਰ ਕਿਸੇ ਨੇ ਆਈਡੀਆ ਲੈਣਾ ਹੁੰਦਾ ਉਹ ਪਸ਼ੂ ਦੀ ਕੀ ਕੀਮਤ ਹੁੰਦੀ ਹੈ, ਤਾਂ ਉਹਨਾਂ ਨੂੰ ਸ਼ੁਰੂਆਤ 'ਚ ਇਸ ਕਰਕੇ ਦੱਸਦਾ ਵੀ ਬਾਅਦ 'ਚ ਕਈ ਭਰਾ ਕਮੈਂਟ ਕਰ ਦਿੰਦੇ ਵੀ ਸਾਡਾ ਟਾਈਮ ਇਹਦੇ ਨਾਲ ਵੇਸਟ ਹੁੰਦਾ। ਸੋ ਇਦੋਂ ਅੱਗੇ ਹੁਣ ਉਹ ਭਰਾ ਵੀਡੀਓ ਨੂੰ ਤੁਸੀਂ ਕੰਟੀਨਿਊ ਰੱਖ ਸਕਦੇ ਹੋ ਜਿਹੜਾ ਇਹਨੂੰ ਮੱਝ ਨੂੰ ਖਰੀਦਣਾ ਚਾਹੁੰਦਾ, ਤੇ ਜਾਂ ਰੇਟ ਜਿਹੜਾ ਉਹ ਤੁਸੀਂ ਬਾਈ ਤੋਂ ਫੋਨ ਤੇ ਪਤਾ ਕਰ ਲਓਗੇ। ਆਓ ਬਾਈ ਨੂੰ ਮਿਲਦੇ ਹਾਂ, ਕਰਦੇ ਹਾਂ ਗੱਲਬਾਤ। ਦਿਲਬਾਗ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਦਿਲਬਾਗ ਬਾਈ, ਅੱਜ ਆਪਾਂ ਇੱਕ ਝੋਟੀ ਵੇਚਣ ਲੱਗੇ ਹੋ, ਘਰ ਦੀ ਆਪਣੇ ਇਹ?
ਘਰ ਦੀ ਹੈ ਬਾਈ ਜੀ ਝੋਟੀ।
ਵੈਸੇ ਵਪਾਰ ਤਾਂ ਆਪਾਂ ਕਰਦੇ ਵੀ ਨਹੀਂ ਮੇਰੇ ਖਿਆਲ 'ਚ।
ਨਹੀਂ ਬਾਈ ਜੀ, ਵਪਾਰ ਨਹੀਂ ਕਰਦੇ।
ਠੀਕ ਹੈ। ਕਿੰਨਵਾਂ ਸੂਆ ਸੂਪੀ ਬਾਈ?
ਇਹ ਦੂਜਾ ਸੂਆ ਸੂੰਦੀ ਬਾਈ ਜੀ।
ਦੂਜਾ ਸੂਆ, ਕਦੋਂ ਸੂਈ ਹੈ ਇਹ?
ਇਹ ਰਾਤ ਸੂਈ ਹੈ ਜੀ।
ਰਾਤ ਹੀ ਸੂਈ ਹੈ।
ਹਾਂਜੀ।
ਠੀਕ ਹੈ। ਅੱਛਾ, ਬੱਚਾ ਇਹਨੇ ਬਾਈ ਕੱਟੇ ਨੂੰ ਜਨਮ ਦਿੱਤਾ?
ਕੱਟੇ ਨੂੰ ਜਨਮ ਦਿੱਤਾ।
ਪਹਿਲੇ ਸੂਏ ਦੁੱਧ ਕਿੰਨਾ ਕੁ ਚੋਇਆ?
ਪਹਿਲੇ ਸੂਏ ਗਿਆਰਾਂ ਸਾਢੇ ਗਿਆਰਾਂ ਲੀਟਰ ਦੁੱਧ ਸੀਗਾ ਜੀ।
ਗਿਆਰਾਂ ਸਾਢੇ ਗਿਆਰਾਂ ਲੀਟਰ ਪਹਿਲਣ ਨੇ ਦੁੱਧ ਦਿੱਤਾ ਹੈ। ਠੀਕ ਹੈ। ਅੱਛਾ ਬਾਈ, ਕੀ ਰੇਟ ਤਾਂ ਆਪਾਂ ਇਹਦਾ ਫੋਨ ਤੇ ਹੀ ਰੱਖ ਲੈਣਾ ਹੈ ਨਾ?
ਹਾਂਜੀ।
ਤੋਰ ਦਈਏ ਇਹਨੂੰ, ਖੋਲ ਕੇ ਦਿਖਾਈਏ ਆਪਾਂ।
ਹਾਂਜੀ।
ਸੋ ਦੋਸਤੋ, ਇਹ ਸੂਆ ਦੂਜਾ ਸੂਈ ਹੈ, ਕੱਲ ਦੀ ਸੂਈ ਵੀ ਮੱਝ ਹੈ, ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਧਲਿਆਰਾ ਇਹਦੇ ਅੱਜ ਹੀ ਪਾਇਆ ਸਿਰਫ ਵੀ ਇਹ ਪਸ਼ੂ ਸੋਹਣਾ ਲੱਗਦਾ। ਕਈ ਵਾਰ ਇਹ ਤਾਂ ਦੱਸ ਦਈਦਾ ਵੀ ਔਲ ਪਸ਼ੂ ਅਲਕਤ ਮਨਾਉਣ ਲੱਗ ਪੈਂਦਾ। ਗਰਦਨ ਦੀ ਲੰਬਾਈ ਚੰਗੀ ਹੈ ਦੋਸਤੋ, ਢਾਂਚਾ ਤੁਹਾਡੇ ਸਾਹਮਣੇ ਹੈ, ਹਵਾਨਾ ਇਹਦਾ ਤੁਸੀਂ ਦੇਖ ਲਓ ਜੇ, ਇਹ ਜੈਡ ਬਲੈਕ ਹੀ ਹੈ ਮੱਝ। ਬਾਕੀ ਜੋ ਸਟਰਕਚਰ ਹੈ ਉਹ ਵੀਡੀਓ ਚੋਂ ਕਲੀਅਰ ਦਿਸਦਾ। ਹਵਾਨਾ ਇਹਦਾ ਤੁਸੀਂ ਹੁਣ ਇਹ ਆਸੇ-ਪਾਸੇ ਨੂੰ ਜਦੋਂ ਮੁੜਦੀ ਉਦੋਂ ਵੀ ਤੁਹਾਨੂੰ ਕਲੀਅਰ ਹੋ ਜਾਣਾ। ਕੇਰਾਂ ਕੱਟੇ ਵੱਲ ਨੂੰ ਲੈ ਜਾਓ ਬਾਈ, ਉੱਥੋਂ ਫੇਰ ਮੋੜਾਂਗੇ ਆਪਾਂ ਇੱਕ ਵਾਰ। ਸੋ ਇਹ ਮੱਝ ਦੋਸਤੋ ਦੂਜਾ ਸੂਆ ਬਾਈ ਕੋਲ ਤਾਜੀ ਸੂਈ ਵੀ ਤੁਹਾਨੂੰ ਦਿਖਾ ਰਹੇ ਹਾਂ। ਬੌਲੇ 'ਚ ਹੀ ਹੈ ਦੋਸਤੋ, ਤੇ ਕੇਰਾਂ ਤਾਂ ਤੁਸੀਂ ਇਹਦੇ ਬੌਲੇ ਦੀ ਜੱਜਮੈਂਟ ਆਪ ਹੀ ਕਰ ਲਓਗੇ। ਬਾਕੀ ਦੁੱਧ ਤੁਹਾਨੂੰ ਬਾਈ ਨੇ ਸਹੀ ਦੱਸਤਾ ਵੀ ਗਿਆਰਾਂ ਸਾਢੇ ਗਿਆਰਾਂ ਲੀਟਰ ਪਹਿਲਾਂ ਨੇ ਦਿੱਤਾ, ਐਤਕੀ ਸੂਆ ਦੂਜਾ। ਸੋ ਹਵਾਨਾ ਤੁਸੀਂ ਇਹਦਾ ਹੁਣ ਦੇਖ ਸਕਦੇ ਹੋ। ਲਿਆਓ ਬਾਈ, ਮੋੜ ਲਓ, ਥੋੜੀ ਢਿੱਲੀ ਛੱਡ ਕੇ ਤੋਰੀ ਚੱਲੋ ਬਾਈ, ਫਿਰ ਮੱਝ ਅਲਕਤ ਘੱਟ ਮਨਾਉਂਦੀ ਹੁੰਦੀ ਹੈ। ਸੋ ਦੋਸਤੋ, ਧਲਿਆਰੇ ਦੀ ਔਲ ਪਸ਼ੂ ਮਨਾਉਂਦਾ। ਸੋ ਦੋਸਤੋ, ਫੇਰ ਤੁਹਾਨੂੰ ਇਹਦਾ ਹਵਾਨਾ ਜਿਹੜਾ ਉਹ ਮੈਂ ਦਿਖਾ ਦੂੰਗਾ।
ਇੱਥੋਂ ਤੁਸੀਂ ਇਹਦਾ ਹਵਾਨਾ ਦੇਖ ਲਿਓ, ਇਦਾਂ ਦਾ ਰੁੱਖ ਹੈ ਹੁਣ ਦੇ ਹਵਾਨੇ ਦਾ। ਸੋ ਇਸ ਥਣ ਦਾ ਸਾਈਜ਼ ਜਾਂ ਹਵਾਨਾ ਪੱਕੇ ਜੇ ਹਵਾਨੇ 'ਚ ਹੀ ਰਹੂਗੀ ਮੱਝ, ਬਾਕੀ ਦੁੱਧ ਕਿੰਨਾ ਚੋਲੋਗੇ ਤੁਹਾਡੀ ਸਮਝ। ਛੱਡ ਦਿਓ ਬਾਈ। ਸੋ ਇਹ ਦੋਸਤੋ ਮੱਝ ਅੱਜ ਦੀ ਵੀਡੀਓ 'ਚ ਬਾਈ ਕੋਲ ਵਿਕਰੀ ਵਾਲੀ ਸੀ ਤੇ ਨਾਗ ਇੱਕ ਹੀ ਹੈ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਜਿਹਨੂੰ ਮੱਝ ਜੱਚਦੀ ਹੈ ਤਾਂ ਉਹ ਭਰਾ ਕਾਲ ਕਰਕੇ ਗੱਲਬਾਤ ਕਰਿਓ, ਰੇਟ ਕਨਫਰਮ ਕਰ ਲਿਓ ਤੇ ਆ ਕੇ ਪਸ਼ੂ ਨੂੰ ਦੇਖਣਾ ਤੁਹਾਡਾ ਹੱਕ ਤੇ ਉਹ ਤੁਸੀਂ ਜ਼ਰੂਰ ਦੇਖਿਓ। ਧੰਨਵਾਦ।